ਤਾਂ ਬਾਗੀ ਧੜੇ ਦੇ ਵੱਲੋਂ ਅਕਾਲੀ ਦਲ ਤੇ ਵੱਡੇ ਇਲਜ਼ਾਮ ਲਾ ਦਿੱਤੇ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਸੁਧਾਰ ਲਹਿਰ ਅ, ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਔਰ ਇੱਕ ਵੱਡਾ ਖੁਲਾਸਾ ਵੀ ਕੀਤਾ ਗਿਆ। ਜੀ ਹਾਂ, ਬਾਗੀ ਧੜੇ ਦੇ ਵੱਲੋਂ ਕਹਿਣਾ ਹੈ ਕਿ ਸੀਕ੍ਰੇਟ ਮੀਟਿੰਗਾਂ ਜਿਹੜੀਆਂ ਨੇ ਉਹ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਹੁਣਾਂ ਦੀਆਂ ਸੀਕ੍ਰੇਟ ਮੀਟਿੰਗਾਂ ਜਿਹੜੀਆਂ ਨੇ ਜਥੇਦਾਰ ਸਾਹਿਬ ਹੁਣਾਂ ਦੇ ਨਾਲ ਚੱਲ ਰਹੀਆਂ ਨੇ ਔਰ ਮੁਲਾਕਾਤਾਂ ਦੇ ਵਿੱਚ ਧਾਮੀ ਵਿਚੋਲਗੀ ਕਰ ਰਹੇ ਨੇ। ਉਹਨਾਂ ਨੇ ਹਰਜਿੰਦਰ ਸਿੰਘ ਧਾਮੀ ਹੁਣਾਂ ਤੇ ਵੀ ਇਹ ਇਲਜ਼ਾਮ ਲਾਏ ਨੇ ਕਿ ਮੁਲਾਕਾਤਾਂ 'ਚ ਧਾਮੀ ਨੇ ਵਿਚੋਲਗੀ ਕੀਤੀ ਹੈ। ਇਹ ਸੁਧਾਰ ਲਹਿਰ ਦਾ ਕਹਿਣਾ ਹੈ। ਸੁਧਾਰ ਲਹਿਰ ਜਿਹੜੀ ਹੈ ਉਹ SGPC ਦੇ ਮੈਂਬਰਾਂ ਨੂੰ ਲੈ ਕੇ ਵੀ ਇਲਜ਼ਾਮ ਲਗਾ ਰਹੀ ਹੈ। ਉਹਨਾਂ ਕਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੇ ਨਾਲ ਮੁੜ ਬਲਵਿੰਦਰ ਸਿੰਘ ਭੂੰਦੜ ਹੁਣਾਂ ਦੀ ਮੀਟਿੰਗ ਹੋਈ ਹੈ। ਪਹਿਲਾਂ ਫਤਿਹਗੜ੍ਹ ਸਾਹਿਬ ਦੇ ਵਿੱਚ ਦੋਹਾਂ ਦੀ ਮੁਲਾਕਾਤ ਹੋਈ ਸੀ, ਉਸ ਤੋਂ ਬਾਅਦ ਜਥੇਦਾਰ ਸਾਹਿਬ ਨੂੰ ਪਟਿਆਲਾ ਤੋਂ ਫਤਿਹਗੜ੍ਹ ਸਾਹਿਬ ਲਿਆਂਦਾ ਗਿਆ। ਇਹ ਘਟਨਾਕ੍ਰਮ ਰਾਮ ਰਹੀਮ ਨੂੰ ਮਾਫੀ ਦੇਣ ਵਰਗਾ ਹੈ, ਯਾਨੀ ਕਿ ਇਹ ਮੀਟਿੰਗ ਦਾ ਸੰਦਰਭ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਨਾਲ ਜੋੜਿਆ ਗਿਆ ਹੈ, ਕਿਉਂਕਿ ਅਜੇ ਫੈਸਲਾ ਜਿਹੜਾ ਆ ਉਹ ਰਾਖਵਾਂ ਰੱਖਿਆ ਗਿਆ ਤੇ ਕਿਤੇ ਨਾ ਕਿਤੇ ਸੁਧਾਰ ਲਹਿਰ ਦਾ ਕਹਿਣਾ ਹੈ ਕਿ ਚਾਹੁੰਦੇ ਨੇ ਕਿ ਸੁਖਬੀਰ ਸਿੰਘ ਬਾਦਲ ਨੂੰ ਮਾਫੀ ਮਿਲ ਜਾਵੇ, ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਨਾ ਦਿੱਤੀ ਜਾਵੇ। ਸੋ ਇਸ ਤਰੀਕੇ ਦੀ ਵਿਚੋਲਗੀ ਕੀਤੀ ਜਾ ਰਹੀ ਹੈ। ਔਰ ਇੱਥੇ ਹੀ ਪਰਮਿੰਦਰ ਸਿੰਘ ਢੀਂਡਸਾ ਦਾ ਕਹਿਣਾ ਹੈ ਕਿ ਇਹ ਸੇਮ ਕੰਮ ਜਿਹੜਾ ਆ ਰਾਮ ਰਹੀਮ ਦੇ ਸਮੇਂ ਸੁਖਬੀਰ ਬਾਦਲ ਤੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਕੀਤਾ ਸੀ। ਉਹਨਾਂ ਨੇ ਰਾਮ ਰਹੀਮ ਨੂੰ ਮਾਫੀ ਦਵਾ ਦਿੱਤੀ ਸੀ, ਜਿਸ ਤੋਂ ਬਾਅਦ ਸਿੱਖ ਸੰਗਤਾਂ ਦੇ ਵਿੱਚ ਰੋਸ ਹੈ ਔਰ ਉਹੀ ਸੇਮ ਕੰਮ ਜਿਹੜਾ ਆ ਹਰਜਿੰਦਰ ਸਿੰਘ ਧਾਮੀ ਕਰ ਰਹੇ ਨੇ। ਧਾਮੀ ਵਿਚੋਲਗੀ ਕਰ ਰਹੇ ਨੇ ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਮਾਫੀ ਦਿੱਤੀ ਜਾਵੇ, ਕਿਉਂਕਿ ਫੈਸਲਾ ਜਿਹੜਾ ਆ ਉਹ ਸੁਖਬੀਰ ਬਾਦਲ ਤੇ ਰਾਖਵਾਂ ਰੱਖਿਆ ਗਿਆ ਹੈ। ਜੇਕਰ ਫੈਸਲਾ ਆਉਂਦਾ ਹੈ ਤਾਂ ਆਖਰਕਾਰ ਕਿਸ ਤਰੀਕੇ ਦੀ ਸਜ਼ਾ ਮਿਲੇਗੀ, ਕਿਉਂਕਿ ਸੁਖਬੀਰ ਸਿੰਘ ਬਾਦਲ ਹੁਣਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਹੈ ਤੇ ਸਜ਼ਾ ਉਹਨਾਂ ਨੂੰ ਮਿਲਣੀ ਬਾਕੀ ਹੈ, ਕਿਉਂਕਿ ਬੁੱਧੀਜੀਵੀ ਵੀ ਸੱਦੇ ਗਏ ਸੀ, ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਵੀ ਹੋਈ ਹੈ ਜਿਸ ਦੇ ਵਿੱਚ ਇਹ ਫੈਸਲਾ ਲੈਣਾ ਸੀਗਾ। ਸੁਖਬੀਰ ਸਿੰਘ ਬਾਦਲ ਹੁਣਾਂ ਦੀ ਤਨਖਾਹੀਆ ਕਰਾਰ ਨੂੰ ਲੈ ਕੇ ਕਿ ਕਿਹੜੀ ਸਜ਼ਾ ਉਹਨਾਂ ਨੂੰ ਦਿੱਤੀ ਜਾਂਦੀ ਹੈ, ਜਾਂ ਕੋਈ ਧਾਰਮਿਕ ਸਜ਼ਾ ਮਿਲਦੀ ਹੈ ਜਾਂ ਫਿਰ ਸਿਆਸੀ ਸਜ਼ਾ ਮਿਲਦੀ ਹੈ। ਜੇਕਰ ਸਿਆਸੀ ਸਜ਼ਾ ਵੀ ਮਿਲਦੀ ਹੈ ਤਾਂ ਕੀ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢਿਆ ਜਾਵੇਗਾ ਜਾਂ ਪਾਰਟੀ ਤੋਂ ਦੂਰ ਰਹਿਣ ਲਈ ਕਿਹਾ ਜਾਵੇਗਾ? ਕਿਉਂਕਿ ਜਿਵੇਂ ਅਸੀਂ ਵਿਰਸਾ ਸਿੰਘ ਵਲਟੋਹਾ ਦੀ ਗੱਲ ਕਰਦੇ ਹਾਂ ਤਾਂ ਵਿਰਸਾ ਸਿੰਘ ਵਲਟੋਹਾ ਨੂੰ ਸਿਆਸੀ ਸਜ਼ਾ ਵੀ ਦਿੱਤੀ ਗਈ ਹੈ ਕਿ ਦਸ ਸਾਲ ਲਈ ਪਾਰਟੀ ਦੇ ਵਿੱਚੋਂ ਬਾਹਰ ਕੱਢਣ ਲਈ ਕਿਹਾ ਗਿਆ ਸੀਗਾ। ਹਾਲਾਂਕਿ ਉਹਨਾਂ ਨੇ ਬਾਅਦ ਦੇ ਵਿੱਚ ਅਸਤੀਫਾ ਦੇ ਦਿੱਤਾ ਹੈ, ਪਰ ਹੁਣ ਇਹ ਸਵਾਲ ਖੜੇ ਹੋ ਰਹੇ ਨੇ ਕਿ ਸੁਧਾਰ ਲਹਿਰ ਨੇ ਜਿਹੜਾ ਬਾਗੀ ਧੜਾ ਹੈ ਉਹਨੇ ਅਕਾਲੀ ਦਲ ਤੇ ਤੇ SGPC ਤੇ ਇਹ ਸਵਾਲ ਖੜੇ ਕੀਤੇ ਨੇ, ਹਰਜਿੰਦਰ ਸਿੰਘ ਧਾਮੀ ਤੇ ਵੀ, ਕਿ ਧਾਮੀ ਮੀਟਿੰਗ ਦੀ ਵਿਚੋਲਗੀ ਕਰ ਰਹੇ ਨੇ, ਸੀਕਰੇਟ ਮੀਟਿੰਗਾਂ ਜਿਹੜੀਆਂ ਨੇ ਉਹ ਜਥੇਦਾਰ ਸਾਹਿਬ ਦੇ ਨਾਲ ਕੀਤੀਆਂ ਜਾ ਰਹੀਆਂ ਨੇ ਤਾਂ ਜੋ ਸੁਖਬੀਰ ਬਾਦਲ ਨੂੰ ਬਚਾਇਆ ਜਾ ਸਕੇ, ਮਾਫੀ ਜਿਹੜੀ ਉਹ ਦਵਾਈ ਜਾ ਸਕੇ। ਸੇਮ ਕੰਮ ਕਰ ਰਹੇ ਨੇ ਜਿਹੜਾ ਰਾਮ ਰਹੀਮ ਨੂੰ ਮਾਫੀ ਦੇਣ ਵੇਲੇ ਕੀਤਾ ਗਿਆ ਸੀ, ਜਿਹੜਾ ਸੁਖਬੀਰ ਬਾਦਲ ਤੇ ਡਾਕਟਰ ਦਲਜੀਤ ਚੀਮੇ ਨੇ ਕੀਤਾ ਸੀ। ਤਨਖਾਹੀਆ ਪ੍ਰਧਾਨ ਨੂੰ ਬਚਾਉਣ ਦੀ ਵਿਚੋਲਗੀ ਹਰਜਿੰਦਰ ਸਿੰਘ ਧਾਮੀ ਕਰ ਰਹੇ ਨੇ। ਇਹ ਵੀ ਬਾਗੀ ਧੜੇ ਦਾ, ਸੁਧਾਰ ਲਹਿਰ ਦਾ ਕਹਿਣਾ। ਉਹਨਾਂ ਕਿਹਾ ਕਿ ਲਗਾਤਾਰ ਇਹ ਮੀਟਿੰਗਾਂ ਹੋ ਰਹੀਆਂ ਨੇ। ਫਿਰ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੀ ਬਲਵਿੰਦਰ ਭੂੰਦੜ ਹੁਣਾਂ ਦੇ ਨਾਲ ਮੀਟਿੰਗ ਹੋਈ ਹੈ। ਉਹਨਾਂ ਨੂੰ ਪਟਿਆਲੇ ਤੋਂ ਫਤਿਹਗੜ੍ਹ ਸਾਹਿਬ ਲਿਆਂਦਾ ਗਿਆ ਸੀਕ੍ਰੇਟ ਮੀਟਿੰਗ ਕਰਨ ਦੇ ਵਾਸਤੇ ਤਾਂ ਜੋ ਬਚਾਇਆ ਜਾ ਸਕੇ। ਤਾਂ ਕਿਤੇ ਨਾ ਕਿਤੇ ਇਹ ਇਲਜ਼ਾਮ ਵੀ ਬਹੁਤ ਵੱਡੇ ਨੇ, ਕਿਉਂਕਿ ਹਰਜਿੰਦਰ ਸਿੰਘ ਧਾਮੀ ਜਿਹੜੇ ਹੁਣ ਮੌਜੂਦਾ ਪ੍ਰਧਾਨ ਨੇ SGPC ਤੇ, ਉਹਨਾਂ ਦੇ ਉੱਪਰ ਵੀ ਇਹ ਇਲਜ਼ਾਮ ਹੈ। ਖੁਲਾਸਾ ਵੀ ਹੈ ਕਿ ਮੀਟਿੰਗਾਂ ਕਰਵਾਈਆਂ ਜਾ ਰਹੀਆਂ ਨੇ, ਸੀਕ੍ਰੇਟ ਮੀਟਿੰਗਾਂ ਹੋ ਰਹੀਆਂ ਨੇ। ਔਰ ਇਸ ਦੇ ਨਾਲ ਹੀ ਅਸੀਂ ਜੇਕਰ ਗੱਲ ਕਰੀਏ ਤਾਂ ਇਹ ਵੀ ਕਿਹਾ ਗਿਆ ਕਿ ਮਾਫੀ ਦਿਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਰਜਿੰਦਰ ਸਿੰਘ ਧਾਮੀ ਵਿਚੋਲਗੀ ਕਰ ਰਹੇ ਨੇ ਤਾਂ ਜੋ ਮਾਫੀ ਦਵਾਈ ਜਾ ਸਕੇ, ਕਿਉਂਕਿ ਤਨਖਾਹੀਆ ਕਰਾਰ ਦਿੱਤਾ ਗਿਆ ਹੈ ਔਰ ਸਜ਼ਾ ਤੋਂ ਬਚਣ ਦੇ ਵਾਸਤੇ, ਕਿਉਂਕਿ ਫੈਸਲਾ ਰਾਖਵਾਂ ਰੱਖਿਆ ਗਿਆ ਸੀ।